ਸ੍ਰੀਮਾਨ ਸੰਤ ਬਾਬਾ ਨਰੈਣ ਸਿੰਘ ਜੀ, ਕੌਣ ਨਹੀਂ ਜਾਣਦਾ? ਨਿਹੰਗ ਸਿੰਘ ਦੇ ਬਾਣੇ ਵਿੱਚ ਕਈ ਵਾਰ ਦਰਸ਼ਨ ਕੀਤੇ। ਨਾਮ ਸਿਮਰਨ ਵਾਲੇ ਦਾ ਵੱਖਰਾ ਹੀ ਪਤਾ ਲੱਗ ਜਾਂਦਾ ਹੈ, ਵੱਖਰਾ ਹੀ। ਕੋਈ ਮਹਾਂਪੁਰਖ ਨਾਮ ਜਪ ਰਹੇ ਸਨ ਦਰਖਤ ਦੇ ਥੱਲੇ। ਉਥੋਂ ਦੀ ਨਾਰਦ ਮੁਨੀ ਜੀ ਲੰਘੇ ਕੋਲ ਦੀ। ਮਹਾਂਪੁਰਖਾਂ ਨੇ ਸਤਿਕਾਰ ਕੀਤਾ, ਆਓ ਰਿਸ਼ੀ ਜੀ, ਧੰਨਵਾਦ ਜੀ ਆਇਆਂ ਨੂੰ। ਮਹਾਂਪੁਰਖ ਕਹਿਣ ਲੱਗੇ ਵੀ ਤੁਸੀਂ ਕਿੱਧਰ ਚੱਲੇ ਆ ਰਿਸ਼ੀ ਜੀ ਅੱਜ? ਨਾਰਦ ਜੀ ਕਹਿਣ ਲੱਗੇ, ਅਸੀਂ ਮਹਾਂਪੁਰਖੋ ਭਗਵਾਨ ਕੋਲੇ ਚੱਲੇ। ਭਗਵਾਨ ਕੋਲੇ? ਕਹਿੰਦੇ ਹਾਂ। ਤੇ ਮਹਾਂਪੁਰਖ ਕਹਿੰਦੇ, ਸਾਡਾ ਸੁਨੇਹਾ ਇੱਕ ਲੈ ਜਿਓ। ਕੀ ਕੀ ਮਹਾਂਪੁਰਖੋ, ਕਾਹਦਾ ਸੁਨੇਹਾ? ਮਹਾਂਪੁਰਖ ਕਹਿਣ ਲੱਗੇ, ਭਗਵਾਨ ਨੂੰ ਇਹ ਪੁੱਛਿਓ ਵੀ ਸਾਨੂੰ ਦਰਸ਼ਨ ਕਦੋਂ ਦੇਣਗੇ, ਕਦੋਂ ਮਿਲਣਗੇ ਸਾਨੂੰ? ਕਹਿੰਦੇ ਸਤ ਬਚਨ ਜੀ। ਨਾਰਦ ਮੁਨੀ ਜੀ ਚਲੇ ਗਏ ਭਗਵਾਨ ਕੋਲੇ, ਗੱਲਾਂ ਬਾਤਾਂ ਕੀਤੀਆਂ ਪ੍ਰੇਮ ਦੀਆਂ। ਤੇ ਨਾਰਦ ਜੀ ਕਹਿਣ ਲੱਗੇ, ਹੇ ਭਗਵਾਨ, ਇੱਕ ਮਹਾਂਪੁਰਖ ਬੈਠੇ ਨੇ ਰਸਤੇ ਵਿੱਚ, ਦਰਖਤ ਥੱਲੇ ਤਪ ਕਰ ਰਹੇ ਨੇ। ਉਹਨਾਂ ਨੂੰ ਸੁਨੇਹਾ ਭੇਜਿਆ ਸੀ ਕਿ ਭਗਵਾਨ ਨੂੰ ਪੁੱਛੋ ਸਾਨੂੰ ਦਰਸ਼ਨ ਕਦੋਂ ਹੋਣਗੇ। ਭਗਵਾਨ ਕਹਿਣ ਲੱਗੇ, ਨਾਰਦ, ਉਹਨਾਂ ਨੂੰ ਕਹਿ ਦਿਓ ਕਿ ਜਿੰਨੇ ਦਰਖਤ ਦੇ ਪੱਤੇ ਹੈ ਨਾ, ਦਰਖਤ ਦੇ ਪੱਤੇ, ਇੰਨੇ ਜਨਮ ਲੈਣ ਤੇ ਬੰਦਗੀ ਕਰਨ, ਫੇਰ ਅਸੀਂ ਦਰਸ਼ਨ ਦਿਆਂਗੇ। ਨਾਰਦ ਹੈਰਾਨ ਹੋ ਗਿਆ ਹੈ, ਬੜੀ ਕੜੀ ਪ੍ਰੀਖਿਆ ਹੈ, ਬੜਾ ਔਖਾ ਇਮਤਿਹਾਨ ਹੈ, ਐਵੇਂ ਨਹੀਂ ਰੱਬ ਮਿਲਦਾ ਪਿਆਰਿਓ। ਨਾਰਦ ਜੀ ਆਏ, ਜਦੋਂ ਕੋਲ ਦੀ ਲੰਘਣ ਲੱਗੇ ਨਾ, ਸੋਚਿਆ ਚੱਲ ਵੀ ਪਰਾਂ ਦੀ ਹੋ ਕੇ ਲੰਘ ਚੱਲੀਏ, ਕਿਉਂ ਮਹਾਂਪੁਰਖਾਂ ਨੂੰ ਜੇ ਦੱਸਿਆ ਤਾਂ ਉਹਨਾਂ ਦਾ ਮਨ ਖਰਾਬ ਹੋ ਜਾਊਗਾ ਵੀ ਇੰਨੇ ਜਨਮ ਲੈਣੇ ਆ ਤੇ ਫੇਰ ਜਾ ਕੇ ਰੱਬ ਦਰਸ਼ਨ ਦੇਵੇਗਾ। ਪਰੇ ਦੀ ਲੰਘਣ ਲੱਗੇ ਨਾਰਦ ਜੀ, ਮਹਾਂਪੁਰਖਾਂ ਨੇ ਵੇਖ ਲਿਆ, ਕਹਿੰਦੇ ਰਿਸ਼ੀ ਜੀ, ਕੀ ਗੱਲ ਪਰੇ ਪਰੇ ਦੀ ਲੰਘਦੇ ਜਾਂਦੇ ਆ? ਕਹਿੰਦੇ ਜੀ ਉਦਾਂ ਹੀ। ਨਹੀਂ ਤਾਂ ਵੀ ਦੱਸੋ, ਤੁਹਾਨੂੰ ਸੁਨੇਹਾ ਦਿੱਤਾ ਸੀ ਵੀ ਭਗਵਾਨ ਨੂੰ ਪੁੱਛੋ ਜਾ ਕੇ। ਨਾਰਦ ਜੀ ਕਹਿਣ ਲੱਗੇ, ਮਹਾਂਪੁਰਖ, ਬੜੀ ਔਖੀ ਜਿਹੀ ਗੱਲ ਹੈ। ਕਿਹੜੀ ਔਖੀ ਗੱਲ ਹੈ ਬਈ? ਭਗਵਾਨ ਨੇ ਇਹ ਆਖਿਆ ਵੀ ਜਿਤਨੇ ਦਰਖਤ ਦੇ ਪੱਤੇ ਹੈ, ਉੱਪਰ ਦੇਖੋ ਕਿਤਨੇ ਪੱਤੇ ਨੇ, ਇੰਨੇ ਜਨਮ ਲੈਣ, ਤਪ ਕਰਨ, ਫੇਰ ਹੀ ਦਰਸ਼ਨ ਦਿਆਂਗੇ। ਕਹਿੰਦੇ ਮਹਾਂਪੁਰਖ ਇੰਨੇ ਖੁਸ਼ ਹੋਏ, ਇੰਨੇ ਖੁਸ਼ੀ ਵਿੱਚ ਆਏ, ਉੱਠ ਕੇ ਨੱਚਣ ਲੱਗ ਗਏ।
ਦੱਦਾ ਆਖੇ ਦੂਰ ਬੜੀ ਮੰਜ਼ਲ ਫਕੀਰਾਂ ਵਾਲੀ, ਦੁਨੀਆ ਕੀ ਜਾਣੇ ਸਾਧੂ ਕਿੱਥੇ ਨੇ ਬਰਾਜਦੇ। ਅੱਠੇ ਪਹਿਰ ਲੱਗੀ ਰਹਿੰਦੀ ਨਾਲ ਪਰਮਾਤਮਾ ਦੇ, ਦੁਨੀਆ ਕੀ ਜਾਣੇ ਸਾਧੂ ਸੁੱਤੇ ਐ ਕਿ ਜਾਗਦੇ। ਹੱਥ ਤਸਬੀਹ ਨ ਮਾਲਾ, ਵੇਖ ਭਗਵਾਨੀ ਕਾਲਾ, ਸੁਨ ਸਰੀਅਤ ਕੋਈ ਕੰਮ ਨਹੀਂ ਨਮਾਜ਼ ਦੇ। ਲੋਕ ਬੇਗਿਆਤ ਮੁੱਲ ਪਾਉਂਦੇ ਨੇ ਪਖੰਡੀਆਂ ਦਾ, ਵਿਰਲੇ ਸਰੋਤੇ ਜਿਹੜੇ ਫੱਕਰਾਂ ਦੇ ਰਾਗ ਦੇ। ਮਹਾਂਪੁਰਖਾਂ ਦੀ ਰਮਜ, ਮਹਾਂਪੁਰਖਾਂ ਦੀ ਆਤਮਾ, ਮਹਾਂਪੁਰਖਾਂ ਦਾ ਦਿਲ ਇਤਨਾ ਵੱਡਾ ਵਿਸ਼ਾਲ ਹੁੰਦਾ ਹੈ ਨਾਮ ਜਪਣ ਵਾਲਿਆਂ ਦਾ ਕਿ ਉਹ ਚ ਕਈ ਸਮੁੰਦਰ ਵੀ ਸਮਾ ਜਾਂਦੇ ਨੇ। ਜਦੋਂ ਉੱਠ ਕੇ ਨਾ ਨੱਚਣ ਲੱਗ ਗਏ, ਨਾਰਦ ਜੀ ਨੇ ਸੋਚਿਆ ਮਹਾਂਪੁਰਖਾਂ ਨੂੰ ਕੀ ਗੱਲ ਹੋ ਗਈ। ਮਹਾਂਪੁਰਖ ਕਹਿਣ ਲੱਗੇ, ਨਾਰਦ ਜੀ ਮੈਂ ਤਾਂ ਭਾਗਾਂ ਵਾਲਾ ਹੋ ਗਿਆ। ਕਿਉਂ? ਮੈਂ ਭਗਵਾਨ ਦੀ ਲਿਸਟ 'ਚ ਆ ਗਿਆ। ਦਰਸ਼ਨ ਤਾਂ ਦੇਣਗੇ ਨਾ, ਜ਼ਰੂਰ ਦੇਣਗੇ। ਬਸ ਭਗਵਾਨ ਜੀ ਆਉਣਗੇ, ਭਗਵਾਨ ਜੀ ਆਉਣਗੇ। ਮਹਾਂਪੁਰਖ ਕਰਦੇ ਫਿਰਦੇ ਨੇ। ਜਦੋਂ ਛੇ ਕੁ ਮਹੀਨੇ ਲੰਘ ਗਏ ਨਾ, ਛੇ ਮਹੀਨਿਆਂ ਬਾਅਦ ਨਾਰਦ ਜੀ ਫੇਰ ਆਏ। ਉਹ ਦਰਖਤ ਦੇ ਕੋਲ ਦੀ ਲੰਘੇ, ਕੀ ਵੇਂਹਦੇ ਨੇ? ਭਗਵਾਨ ਬੈਠੇ ਨੇ, ਮਹਾਂਪੁਰਖ ਉਹਨਾਂ ਦੀ ਗੋਦ 'ਚ ਪਏ ਹੈ। ਨਾਰਦ ਜੀ ਕਹਿਣ ਲੱਗੇ, ਹੇ ਭਗਵਾਨ, ਤੁਸੀਂ ਤਾਂ ਕਹਿੰਦੇ ਸੀ ਵੀ ਇਤਨੇ ਪੱਤੇ, ਜਿੰਨੇ ਪੱਤੇ ਆ ਓਨੇ ਜਨਮ ਲੈਣ, ਤਪ ਕਰਨ, ਫੇਰ ਮੈਂ ਦਰਸ਼ਨ ਦੇ ਆਊਂਗਾ। ਭਗਵਾਨ ਕਹਿਣ ਲੱਗੇ, ਨਾਰਦਾ ਵੇਖਾਂ ਉੱਪਰ ਪੱਤਾ ਹੈਗਾ ਕੋਈ? ਨਹੀਂ ਜੀ, ਪੱਤਾ ਤਾਂ ਕੋਈ ਨਹੀਂ ਰਿਹਾ। ਇਹਨਾਂ ਨੇ ਪ੍ਰੇਮ ਹੀ ਇੰਨਾ ਕੀਤਾ।